ਅੱਜ ਇੱਥੇ ਕਿਵੇਂ ਪਹੁੰਚੇ ਹੋ ਮੇਲੇ ਦੇ ਵਿੱਚ ਅੱਜ ਖਨਾਲ ਕਲਾਂ ਵਿੱਚ?
ਗਵਾਹੀ ਲੈ ਕੇ ਕਹਿੰਦੇ ਕਿ ਅੱਜ ਤੋਂ ਬਾਅਦ ਸਾਡਾ ਤੂੰ ਗਵਾਹ ਆ, ਮੈਂ ਇਸ ਧੀ ਨੂੰ ਮੈਂ ਆਪਣੇ ਘਰ ਲੈ ਕੇ ਚੱਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਬੱਬਲ ਕੌਰ। ਦੋਸਤੋ, ਅੱਜ ਮੈਂ ਪਹੁੰਚੀ ਹੋਈ ਹਾਂ ਪਿੰਡ ਖਨਾਲ ਕਲਾਂ।
ਅੱਜ ਤੋਂ ਬਾਅਦ ਇਹਦੀ ਇੱਜ਼ਤ, ਇਹਦੀ ਅਣਖ, ਇਹਦੀ ਗੈਰਤ ਦਾ ਰਾਖਾ ਮੈਂ ਆ।
ਇੱਥੇ ਇੱਕੀ ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਨੇ ਤੇ ਤੁਸੀਂ ਦੇਖ ਰਹੇ ਹੋ ਸਮਾਗਮ 'ਚ ਬਹੁਤ ਜ਼ਿਆਦਾ ਇਕੱਠ ਹੈ।
ਇਹਦੇ ਸ਼ਬਦ ਬਹੁਤ ਡੂੰਘੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਲੱਗਦਾ ਕਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਜਿਹੜਾ ਇਕੱਠ ਹੋ ਰਿਹਾ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਬਾਬਾ ਜੀ।
ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ ਸਰਦਾਰ ਅਮਰੀਕ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਬੱਬੀ ਘਨੌੜ ਤੇ ਉਹਨਾਂ ਦੇ ਨਾਲ ਸਰਪੰਚ ਸਰਦਾਰ ਹਰਵਿੰਦਰ ਸਿੰਘ ਕਪਿਆਲ, ਸਰਦਾਰ ਕੁਲਦੀਪ ਸਿੰਘ ਖੰਗੂੜਾ ਬਿਜਲਪੁਰ ਵਾਲੇ।
ਪਰ ਧੀਆਂ ਬਾਰੇ ਇਸ ਸਟੇਜ ਤੋਂ ਸਾਡੇ ਵੱਲੋਂ ਬੋਲਿਆ ਗਿਆ, ਸ਼ਾਇਦ ਬਾਬਾ ਜੀ ਤੁਸੀਂ ਆਏ ਨਹੀਂ ਸੀ ਉਸ ਟਾਈਮ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੇਰੇ ਵੱਡੇ ਵੀਰ ਅਮਰੀਕ ਸਿੰਘ ਖਨਾਲ ਜੀ ਨੂੰ ਆ ਜਿਹੜਾ ਪਰਉਪਕਾਰ ਲਈ ਪ੍ਰੋਗਰਾਮ ਉਲੀਕਿਆ, ਇਹਨਾਂ ਦੀ ਪਾਰਟੀ ਪਰਿਵਾਰ ਨੂੰ ਮੇਰੇ ਪੂਰੇ ਪਰਿਵਾਰ ਵੱਲੋਂ ਜੀ ਆਇਆਂ ਤੇ ਬਹੁਤ ਬਹੁਤ ਮੁਬਾਰਕਾਂ।
ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਪੂਰੇ ਪਿੰਡ ਦਾ, ਕਿਉਂਕਿ ਸਾਰੇ ਪਿੰਡ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਇਹਨਾਂ ਨੂੰ। ਮੈਂ ਕਹਿੰਦੀ ਆ ਐਵੇਂ ਹੀ ਸਾਰੇ ਰਲ ਮਿਲ ਕੇ ਸਾਰੇ ਪਿੰਡ ਇਹੋ ਜਿਹੇ ਹੀ ਉਪਰਾਲੇ ਕਰਨ। ਮੈਨੂੰ ਬਹੁਤ ਸੋਹਣਾ ਲੱਗ ਰਿਹਾ। ਮੈਂ ਪਹਿਲੀ ਵਾਰ ਇੰਨਾ ਵੱਡਾ ਸਮਾਗਮ ਦੇਖਿਆ ਜਿੱਥੇ ਕਿ ਇੱਕੀ ਬਰਾਤਾਂ ਇਕੱਠੀਆਂ ਢੁਕੀਆਂ ਨੇ ਪਿੰਡ ਦੇ ਵਿੱਚ।
ਬਾਬਾ ਜੀ, ਤੁਹਾਨੂੰ ਇੱਕ ਗੱਲ ਦੱਸ ਦਈਏ, ਅਸੀਂ ਜੋ ਤੁਸੀਂ ਗੱਲ ਕਰੀ ਆ ਧੀਆਂ ਦੀ, ਮੇਰੇ ਪਿਤਾ ਜੀ, ਮੇਰੇ ਦਾਦਾ ਜੀ ਸਰਦਾਰ ਜੋਰਾ ਸਿੰਘ ਮੁਕਾਬਲ ਵਾਸੀ ਇੱਕ ਵਾਲੇ ਕਵੀਸ਼ਰੀ ਕਰਦੇ ਸੀ, ਅਸੀਂ ਵੀ ਕਵੀਸ਼ਰੀ ਕਰਦੇ ਹਾਂ।
ਸੋ ਇਹ ਜਿਹੜਾ ਨਜ਼ਾਰਾ ਇਸ ਟਾਈਮ ਦੇਖਣ ਵਾਲਾ, ਬਹੁਤ ਮਜ਼ਾ ਆ ਰਿਹਾ, ਬਹੁਤ ਵਧੀਆ ਪ੍ਰੋਗਰਾਮ ਹੈ। ਸੋ ਮੈਂ ਇਹਨਾਂ ਨੂੰ ਇਨ ਫਿਊਚਰ ਲਈ ਵੀ ਅਮਰੀਕ ਸਿੰਘ ਜੀ ਨੂੰ ਕਹਿੰਨੀ ਆ ਕਿ ਹੋਰ ਵੱਡੇ ਵੱਡੇ ਉਪਰਾਲੇ ਕਰਨ।
ਤੁਹਾਨੂੰ ਇੱਕ ਰੰਗ ਕਵੀਸ਼ਰੀ ਦਾ ਮੈਂ ਬਹੁਤ ਸਮਾਂ ਪਹਿਲਾਂ ਦਾ ਵੀਰ ਨੂੰ ਕਹਿ ਰਿਹਾ ਵੀ ਸਾਨੂੰ ਕਵੀਸ਼ਰੀ ਲਈ ਇੱਕ ਰੰਗ ਪੇਸ਼ ਕਰਨ ਲੱਗਿਆ, ਮੇਰੀ ਪਾਰਟੀ ਕਿੱਥੇ ਆ?
ਜਿਵੇਂ ਇਹ ਕਹਿ ਰਹੇ ਸੀ ਕਿ ਇਸ ਵਾਰੀ ਅਸੀਂ ਇੱਕੀ ਕੁੜੀਆਂ ਦੇ ਵਿਆਹ ਕੀਤੇ ਨੇ ਤੇ ਅਗਲੀ ਵਾਰੀ ਅਸੀਂ ਇਕਵੰਜਾ ਕੁੜੀਆਂ ਦੇ ਵਿਆਹ ਕਰਾਂਗੇ। ਸੋ ਇਹ ਬਹੁਤ ਵੱਡੀ ਗੱਲ ਹੋ ਗਈ। ਮੈਂ ਕਹਿੰਦੀ ਹਾਂ ਸਾਰੇ ਪਿੰਡਾਂ ਨੂੰ ਐਦਾਂ ਦੇ ਹੀ ਕਦਮ ਚੁੱਕਣੇ ਚਾਹੀਦੇ ਨੇ।
ਉਹ ਸਿੱਖੀ ਤਿੱਖੀਆ ਖੰਡੇ ਦੀ ਧਾਰ ਨਾਲੋਂ।
Thank you so much.